ਮੇਰਾ ਨਾਂ ਜੀ ਜਸਪਾਲ ਮਸੀਹ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਕਾਰ, ਜੈ ਮਸੀਹ ਦੀ। ਜਸਪਾਲ ਮਸੀਹ ਮੇਰਾ ਨਾਮ ਆ। ਔਰ ਅੱਜ ਦੀ ਜਿਹੜੀ ਇਹ ਪ੍ਰੈਸ ਕਾਨਫਰੰਸ ਆਪਾਂ ਕਰ ਰਹੇ ਹਾਂ, ਰੱਖੀ ਗਈ ਆ, ਇਹ ਜੋ ਪਿਛਲੇ 74-75 ਸਾਲ ਹੋ ਗਏ ਆ, ਪੰਜਾਬ ਅੰਦਰ ਖਾਸ ਕਰਕੇ ਘੱਟ ਗਿਣਤੀਆਂ ਨੂੰ, SC ਭਾਈਚਾਰੇ ਨੂੰ, OBC ਨੂੰ, ਅਦਰ ਪਛੜੀਆਂ ਸ਼੍ਰੇਣੀਆਂ ਨੂੰ ਬੜਾ ਰਵਾਇਤੀ ਪਾਰਟੀਆਂ ਵੱਲੋਂ ਜਿਹੜਾ ਅੱਖੇ ਪਰੋਖੇ ਕੀਤਾ ਗਿਆ ਵਾ, ਅਣਗੌਲਿਆ ਗਿਆ ਇਹਨਾਂ ਨੂੰ, ਜਿਹਦੇ ਕਰਕੇ ਉਹ ਰਾਜਨੀਤਿਕ ਤੌਰ 'ਤੇ, ਜਿਵੇਂ ਸਮਾਜਿਕ ਤੌਰ 'ਤੇ, ਆਰਥਿਕ ਤੌਰ 'ਤੇ ਇਹ ਮਸੀਹ ਭਾਈਚਾਰਾ ਬੜਾ ਪਛੜ ਗਿਆ। ਜੋ ਬਣਦਾ ਮਾਣ ਸਤਿਕਾਰ ਸੀ ਇਹਨਾਂ ਪਾਰਟੀਆਂ 'ਚ, ਸਾਨੂੰ ਇਹਨਾਂ ਰਵਾਇਤੀ ਪਾਰਟੀਆਂ ਨੇ ਨਹੀਂ ਦਿੱਤਾ। ਇਸ ਕਰਕੇ ਸਾਨੂੰ ਅੱਜ ਪੂਰੇ ਸਮੁੱਚੇ ਪੰਜਾਬ ਦੇ ਮਸੀਹ ਭਾਈਚਾਰੇ ਨੂੰ ਗੱਲਬਾਤ ਕਰਨ ਤੋਂ ਬਾਅਦ ਇਹ ਜਿਹੜੀ ਆ ਅਸੀਂ ਇੱਕ ਰਾਜਨੀਤਿਕ ਪਾਰਟੀ ਦਾ ਜੋ ਪੰਜਾਬ ਅੰਦਰ ਜਿਹੜਾ ਵਾ ਅੱਜ ਐਲਾਨ ਕੀਤਾ ਵਾ।
ਕੀ ਨਾਮ ਰੱਖਿਆ ਜੀ ਪਾਰਟੀ?
ਜਿਸ ਦਾ ਨਾਮ ਹੈ ਨੈਸ਼ਨਲ ਲੋਕ ਸੇਵਾ ਪਾਰਟੀ। ਨੈਸ਼ਨਲ ਲੋਕ ਸੇਵਾ ਪਾਰਟੀ ਆ, ਜਿਹਦੇ ਵਿੱਚ ਸਰਬਸੰਮਤੀ ਦੇ ਨਾਲ ਸਾਡੇ ਜੋ ਬਹੁਤ ਹੀ ਸਤਿਕਾਰਯੋਗ ਮੇਰੇ ਵੀਰ ਸੁਰਜੀਤ ਸਿੰਘ ਥਾਪਰ ਜੀ, ਜਿਨ੍ਹਾਂ ਨੂੰ ਪਾਰਟੀ ਦਾ ਜੋ ਪ੍ਰਧਾਨ ਥਾਪਿਆ ਗਿਆ ਵਾ, ਔਰ ਨਾਲ ਹੀ ਨਾਲ ਜਿਹੜੇ ਸਾਡੇ ਰਣਜੀਤ ਸਿੰਘ ਜੀ ਔਰ ਰਿਟਾਇਰ ਸੁਪਰਡੈਂਟ ਜੀ ਯੂਸਫ ਮਸੀਹ ਜੀ, ਇਹ ਵੀ ਇਹਨਾਂ ਪਾਰਟੀ ਦੇ ਜਿਹੜੇ ਆ ਆਫਿਸ ਬੇਅਰਰ ਆ, ਔਰ ਦਾਸ ਜਿਹੜਾ ਵਾ ਇਹ ਜੋ ਸੈਕਟਰੀ ਜਨਰਲ ਦੀ ਜਿਹੜੀ ਆ ਡਿਊਟੀ ਨਿਭਾ ਰਿਹਾ ਵਾ। ਅੱਜ ਜਿਹੜੀ ਇਹ ਇਸੇ ਕਰਕੇ ਸਾਨੂੰ, ਕਿਉਂਕਿ ਮਸੀਹ ਭਾਈਚਾਰੇ ਨੂੰ ਕਿਸੇ ਵੀ ਪਾਰਟੀ ਨੇ ਜਿਹੜਾ ਵਾ ਉੱਚਾ ਚੁੱਕਣ ਦਾ ਜਿਹੜਾ ਉਪਰਾਲਾ ਨਹੀਂ ਕੀਤਾ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਪੰਜਾਬ ਅੰਦਰ ਆਹ ਜਿਹੜੀਆਂ ਲੋਕ ਸਭਾ ਚੋਣਾਂ ਦਾ ਬਿਗਲ ਵੱਜ ਚੁੱਕਾ ਵਾ, ਉਹਦੇ ਅੰਦਰ ਪੰਜਾਬ ਦੇ ਵਿੱਚ 13 ਦੀਆਂ 13 ਸੀਟਾਂ ਤੇ ਜਿਹੜੇ ਅਸੀਂ ਆਪਣੇ ਉਮੀਦਵਾਰ ਖੜ੍ਹੇ ਕਰਾਂਗੇ ਔਰ ਵੱਡੀ ਜਿੱਤ ਪ੍ਰਾਪਤ ਕਰਕੇ ਜਿਹੜਾ ਵਾ ਲੋਕ ਸਭਾ 'ਚ ਆਪਣੇ ਜਿਹੜੇ ਭਾਈਚਾਰੇ ਦੇ ਲੋਕਾਂ ਨੂੰ ਪਹੁੰਚਾਵਾਂਗੇ।
ਇਹ ਜਿਹੜੀ ਪਾਰਟੀ ਹੈ ਜੀ, ਇਹ ਸਿਰਫ ਕ੍ਰਿਸਚਨ ਭਾਈਚਾਰੇ ਦੀ ਪਾਰਟੀ ਹੈ ਜਾਂ ਮਤਲਬ?
ਨਾ ਜੀ, ਇਹ ਇਕੱਲੇ ਕ੍ਰਿਸਚਨ ਭਾਈਚਾਰੇ ਦੀ ਪਾਰਟੀ ਨਹੀਂ ਆ, ਇਹ ਸਰਵ ਸਮਾਜ ਦੀ ਪਾਰਟੀ ਆ। ਇਹਦੇ ਵਿੱਚ ਹਿੰਦੂ ਭਾਈਚਾਰਾ, ਮੁਸਲਮਾਨ ਭਾਈਚਾਰਾ, ਸਿੱਖ ਭਾਈਚਾਰਾ, ਕ੍ਰਿਸਚਨ ਭਾਈਚਾਰਾ ਜਿਹੜਾ ਸਾਰੇ ਲੀਡ ਕਰ ਰਹੇ ਆ। ਇਹ ਉਹਨਾਂ ਦੱਬੇ ਕੁਚਲੇ ਲੋਕਾਂ ਉਹਨਾਂ ਦੀ ਆਵਾਜ਼ ਆ, ਜਿਨ੍ਹਾਂ ਦੀ ਆਵਾਜ਼ ਨੂੰ ਦਬਾਇਆ ਗਿਆ, ਜੋ ਉਹਨਾਂ ਦੇ ਬਣਦੇ ਹੱਕ ਉਹਨਾਂ ਨੂੰ ਨਹੀਂ ਦਿੱਤੇ ਗਏ। ਇਸ ਕਰਕੇ ਜਿਹੜਾ ਇਹ ਪਾਰਟੀ ਦਾ ਜਿਹੜਾ ਆਗਾਜ਼ ਹੋਇਆ ਵਾ।
ਤੇ ਤੁਸੀਂ ਕੀ ਸਮਝਦੇ ਹੋ, ਬਹੁਤ ਵੱਡੀਆਂ ਵੱਡੀਆਂ ਰਾਜਨੀਤਿਕ ਪਾਰਟੀਆਂ ਹੈਗੀਆਂ ਤੇ ਸੰਘਰਸ਼ ਕਰ ਰਹੀਆਂ ਹੈਗੀਆਂ, ਤੇ ਕਿਵੇਂ ਦਾ ਲੱਗਦਾ ਵੀ ਆਪਾਂ ਨੂੰ ਕੋਈ ਸਫਲਤਾ ਪ੍ਰਾਪਤ ਹੋਏਗੀ ਜਾਂ ਕਿਵੇਂ ਦਾ ਮਹਿਸੂਸ ਕਰਦੇ ਹੋ?
ਜਦੋਂ ਦੀਆਂ ਇਹ ਪਾਰਟੀਆਂ ਬਣੀਆਂ ਵਾ, ਤੁਹਾਡੇ ਸਾਹਮਣੇ ਆ, ਸੰਘਰਸ਼ ਤੇ ਕਰਨੇ ਹੀ ਪੈਂਦੇ ਆ। ਜੀ। ਸੰਘਰਸ਼ ਕਰਨ ਤੋਂ ਬਿਨਾਂ ਕੁਝ ਨਹੀਂ ਮਿਲਦਾ। ਔਰ ਸਾਡਾ ਭਾਈਚਾਰਾ ਬਹੁਤ ਜਿਹੜਾ ਵਾ ਚੰਗੀ ਤਰ੍ਹਾਂ ਇਹਨਾਂ ਦੀਆਂ ਸਾਜ਼ਿਸ਼ਾਂ ਤੋਂ ਜਾਗਰਿਤ ਹੋ ਚੁੱਕਿਆ, ਇਹਨਾਂ ਦੀਆਂ ਚਾਲਾਂ ਤੋਂ, ਵੀ ਇਹ ਇਹਨਾਂ ਨੇ ਜਿੱਦਾਂ ਹਮੇਸ਼ਾ ਹੀ ਸਾਨੂੰ ਵੋਟ ਬੈਂਕ ਵਜੋਂ ਇਸਤੇਮਾਲ ਕੀਤਾ ਔਰ ਜੋ ਸਾਨੂੰ ਹੱਕ ਬਣਦਾ ਸੀ ਵਿਧਾਨ ਸਭਾ 'ਚ ਭੇਜਣਾ, ਲੋਕ ਸਭਾ 'ਚ ਭੇਜਣਾ, ਅੱਜ ਤੱਕ ਜਿਹੜਾ ਵਾ ਮਸੀਹ ਭਾਈਚਾਰੇ ਨੂੰ ਅਣਗੌਲਿਆ ਕੀਤਾ ਗਿਆ ਵਾ। ਪਰ ਆਉਣ ਵਾਲੇ ਸਮੇਂ 'ਚ ਜਿਹੜੀ ਆ ਸਾਡੀ ਆ ਨੈਸ਼ਨਲ ਲੋਕ ਸੇਵਾ ਪਾਰਟੀ ਆਪਣੇ ਉਮੀਦਵਾਰਾਂ ਨੂੰ ਜਿਤਾ ਕੇ ਔਰ ਵੱਡੀ ਗਿਣਤੀ 'ਚ ਜੋ ਪੰਜਾਬ ਦੇ ਭਲੇ ਲਈ, ਦੇਸ਼ ਦੇ ਭਲੇ ਲਈ ਇਹ ਜਾ ਕੇ ਆਪਣੇ ਭਾਈਚਾਰੇ ਦੀ ਗੱਲਬਾਤ ਕਰਨਗੇ, ਤਾਂ ਕਿ ਜਿਸ ਦੇ ਨਾਲ ਆਰਥਿਕ ਤੌਰ ਤੇ, ਸਮਾਜਿਕ ਤੌਰ ਤੇ।